ਇਹ ਬਹੁਤ ਵਧੀਆ ਪਹਿਲਵਾਨ ਜੀ, ਬਹੁਤ ਵਧੀਆ ਪਹਿਲਵਾਨ ਜੀ। ਇਹ ਕਾਲੇ ਜਾਂਘੀਏ ਚ ਵੱਲੇ ਦਾ ਪਹਿਲਵਾਨ, ਲਾਲ ਜਾਂਘੀਏ ਚ ਯੂਨੀਵਰਸਿਟੀ ਦਾ ਪਹਿਲਵਾਨ ਜੀ। ਖਾਲਸਾ ਕਾਲਜ ਦੇ ਲਾਗੇ ਇਹਨਾਂ ਦਾ ਅਖਾੜਾ ਮਸਤ ਦਾ। ਓਏ ਹੋਏ ਹੋਏ ਹੋਏ। ਵੀਰੋ, ਇਹ ਦੇਖੋ ਕੁਸ਼ਤੀ ਪਰ ਬਹੁਤ ਵਧੀਆ ਕੁਸ਼ਤੀ ਹੈ, ਬਹੁਤ ਵਧੀਆ। ਇਹ ਉੱਤੇ ਜਿਹੜਾ ਖਾਲਸਾ ਕਾਲਜ ਦਾ ਪਹਿਲਵਾਨ ਹੈ ਉਧਰ ਦਾ, ਥੱਲੇ ਜਿਹੜਾ ਵੱਲੇ ਦਾ ਪਹਿਲਵਾਨ ਹੈ। ਇਹ ਕੁਸ਼ਤੀ ਜਿਹੜੀ ਬਹੁਤ ਵਧੀਆ ਕੁਸ਼ਤੀ ਹੋਣ ਲੱਗੀ ਹੈ। ਤੀਜਾ ਨੰਬਰ। ਵਾਹ ਜੀ ਵਾਹ। ਇਹ ਕੁਸ਼ਤੀ ਬਹੁਤ ਸ਼ਾਨਦਾਰ ਕੁਸ਼ਤੀ ਹੈ। ਵਾਹ ਜੀ ਵਾਹ। ਇਹ ਉੱਤੇ ਜਿਹੜਾ ਖਾਲਸਾ ਕਾਲਜ ਦਾ ਮੁੰਡਾ ਹੈ, ਥੱਲੇ ਜਿਹੜਾ ਵੱਲੇ ਦਾ ਪਹਿਲਵਾਨ ਹੈ। ਇਹ ਦੇਖੋ ਕੁਸ਼ਤੀ ਦਾ ਵੀਰੋ। ਵੀ ਕੁਸ਼ਤੀ ਵੀ ਭਲਵਾਨ ਜੀ ਤੁਸੀਂ ਹੋ ਵਿੱਚ, ਵਿੱਚ। ਪਹਿਲਵਾਨ ਆਇਆ, ਉਹ ਵੀ ਸਾਨੂੰ ਹੱਥ ਖੜਾ ਕਰਕੇ ਕਹਿ ਦੇ, ਸਾਨੂੰ ਨਹੀਂ ਪਤਾ ਉਹਦੇ ਨਾਂ ਦਾ, ਸਾਨੂੰ ਦੱਸ ਦਿਓ। ਇਹ ਚਲੋ ਰੈਫਰੀ ਜਿਹੜੇ ਚੌਕੀ ਵਾਲੇ ਰੈਫਰੀ ਹੈ, ਇਹ ਖਾਲਿਸਤਾਨ ਦੇ ਅਖਾੜੇ ਦਾ ਜੇ, ਬਾਬੇ ਸ਼ਹੀਦਾਂ ਦਾ ਅਖਾੜਾ ਜੇ, ਇਹਨਾਂ ਦਾ ਬੜਾ ਨਾਂ ਹੈ ਇਹਨਾਂ ਮੁੰਡਿਆਂ ਦਾ। ਬਸ ਬੋਲੋ ਗੱਲ।
ਬੱਲਾ ਗੁਰੂ ਦਾ ਗੱਲਾ, ਕਮਾਈਆਂ ਰੱਬ ਰਜ਼ਾਈਆਂ। ਸੁਖੀ ਵਸੇ ਮਸਕੀਨੀਆਂ, ਆਪ ਨਵਾਜ਼ ਚੱਲੇ, ਤੇ ਵੱਡੇ ਵੱਡੇ ਹੰਕਾਰੀਓ, ਜੋ ਨਾਨਕ ਦਰਗਹ ਲੜੇ।